ਮੋਦੀ ਸਰਕਾਰ ਮੁਰਦਾਬਾਦ! ਕਾਲੇ ਕਾਨੂੰਨ ਵਾਪਸ ਕਰੋ! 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 ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਟਰੱਕ ਆਪਰੇਟਰ ਯੂਨੀਅਨ ਜਿੰਦਾਬਾਦ! ਟਰੱਕ ਆਪਰੇਟਰ ਯੂਨੀਅਨ ਜਿੰਦਾਬਾਦ!
ਕੋਈ ਪ੍ਰੋਗਰਾਮ ਬਣੇ ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਆ, ਵੀਰੋ, ਜਿਹੜੇ ਆਉਣ ਵਾਲਾ ਸਮਾਂ ਆ, ਖਾਸ ਕਰਕੇ ਤੁਸੀਂ ਮੇਰੇ ਟਰੱਕ ਆਪਰੇਟਰ ਵੀਰ, ਟਰੱਕ ਡਰਾਈਵਰ ਵੀਰ ਬੈਠੇ ਹੋ, ਚੁੱਪ ਕਰਕੇ ਬੈਠੇ ਆ ਕਿ ਸ਼ਹਿਰ ਦੀ ਲੜਾਈ ਆਪਣੇ ਆਪ ਜਿੱਤੀ ਜਾਣੀ ਆ। ਅੱਜ ਪੰਜਾਬ ਦੇ ਦਰਦਨਾਕ ਹਾਲਾਤ ਪੰਜੇ ਵਾਲੇ ਲੜਦੇ ਆ, ਬਾਕੀ ਕੀ ਗੱਲ ਆ, ਡਰਾਈਵਰ ਦਾ, ਹਰੇਕ ਡਰਾਈਵਰ ਆ, ਚਾਹੇ ਉਹ ਕਾਰ ਦਾ ਡਰਾਈਵਰ ਆ, ਚਾਹੇ ਉਹ ਸਕੂਟਰ ਦਾ ਡਰਾਈਵਰ ਆ। ਆ ਕਿਸਾਨ ਜਥੇਬੰਦੀਆਂ ਭਾਵੇਂ ਯਾਰ ਗੁੱਸਾ ਲੱਗਦਾ ਲੱਗੇ, ਮੈਂ ਤਾਂ ਉਦੋਂ ਦਾ ਬੋਲਦਾ, ਲਾਸਟ ਤੱਕ ਬੋਲੂੰਗਾ ਕਿ ਯਾਰ ਆਪਾਂ ਕਿਸਾਨ ਜਥੇਬੰਦੀਆਂ ਦਾ ਜਦੋਂ ਸੰਘਰਸ਼ ਹੋਇਆ, ਕਿਉਂਕਿ ਅਸੀਂ ਕੋਈ ਸਾਥ ਨਹੀਂ ਕੀਤਾ ਉਹਨਾਂ ਦੇ, ਅਸੀਂ ਖਤਮ ਹੋਊਗੀ ਤੇ ਪੰਜਾਬ ਦਾ ਮਜ਼ਦੂਰ ਖਤਮ ਹੋਊਗਾ। ਜੇ ਮਜ਼ਦੂਰ ਖਤਮ ਹੋਊਗਾ ਤੇ ਨਾਲ ਪੰਜਾਬ ਦਾ ਟਰਾਂਸਪੋਰਟ ਦਾ ਕਿੱਤਾ ਵੀ ਖਤਮ ਹੋਣਾ। ਸਾਡਾ ਵਾਹਵਾ ਕੰਮ ਇਹੀ ਜਿਹਾ ਕੰਮ ਹੀ ਚੱਲਦਾ, ਲਾਜ ਨਾਲ ਚੱਲਦਾ। ਸਾਡਾ ਖੇਤੀਬਾੜੀ ਸੂਬਾ ਆ, ਦੂਜਾ ਕੰਮ ਸਾਡਾ ਟਰੱਕਾਂ ਦਾ ਆ। ਪਰ ਜੇ ਉਹ ਸਰਕਾਰ ਦੀ ਆਪਾਂ ਲੜਾਈ ਲੜੀ ਆ, ਜੇ ਸਰਕਾਰ ਦੇ ਨੱਕ ਵਿੱਚ ਦਮ ਕੀਤਾ, ਮੋਦੀ ਨੂੰ ਝੁਕਾਇਆ, ਤੇ ਅੱਜ ਅਸੀਂ ਇਸੇ ਕਰਕੇ ਕਾਨੂੰਨ ਕੀ ਲੈ ਕੇ ਆਇਆ। ਉਹਨੂੰ ਪਹਿਲਾਂ ਪਤਾ ਕਿ ਇਹ ਪੰਜਾਬੀ ਜਿਹੜੇ ਆ, ਇਹਨਾਂ ਨੇ ਜਿਹੜੀ ਕੀਮਤਾਂ ਦੇ ਨਹੀਂ ਮੰਨੀ, ਇਹਨਾਂ ਨੇ ਮੇਰਾ ਸਿਰ ਝੁਕਾਇਆ। ਸੋ ਉਹ ਤੋਂ ਆਪਾਂ ਹੁਣ ਜਿਹੜਾ ਮੈਂ ਗੱਲ ਕਰਦਾ ਸੀ ਕਿਸਾਨ ਜਥੇਬੰਦੀਆਂ ਦੀ, ਉਹ ਟਰੈਕਟਰ ਦੇ ਜਿਹੜੇ ਡਰਾਈਵਰ ਆ, ਹਰੇਕ ਬੰਦੇ ਕੋਲ ਅੱਜ ਕਾਰ ਆ, ਹਰੇਕ ਕੋਲ ਸਕੂਟਰ ਆ, ਉਹ ਡਰਾਈਵਰ ਤੇ ਵੀ ਜੱਸ ਨੇ ਕਾਨੂੰਨ ਲਾਗੂ ਹੁੰਦਾ ਨਾ, ਜਾਂਦੇ ਆ, ਅਚਾਨਕ ਐਕਸੀਡੈਂਟ ਹੋ ਜਾਂਦੇ ਆ। ਆਪਾਂ ਜਾ ਕਿਸੇ ਦਿਸ਼ਾ 'ਚ ਰਹੇ ਹੁੰਦੇ ਆ, ਦੂਜਾ ਦੂਜੀ ਦਿਸ਼ਾ ਤੋਂ ਆਉਂਦਾ, ਬੰਦਾ ਦੌੜਾ ਜਾਂਦਾ, ਰੋਡ ਕ੍ਰਾਸ ਕਰਦਾ, ਉੱਤੋਂ ਦੀ ਟਰੱਕ ਲੰਘਾ, ਬੰਦਾ ਕੀ ਕਰੂਗਾ? ਦੂਜੀ ਸਭ ਤੋਂ ਵੱਡੀ ਮੁਸ਼ਕਲ ਅੱਜ ਕੀ ਆਉਂਦੀ ਆ, ਜਿੱਥੇ ਅਸੀਂ ਜਾਂਦੇ ਆ, ਜਦੋਂ ਤੁਹਾਡੇ ਵੀ ਸਾਰਿਆਂ ਬੀਤਦੀ, ਮੇਰੇ ਨਾਲ ਬੀਤਦੀ ਆ, ਤਾਂ ਮੈਂ ਬਾਕੀ ਗੱਡੀਆਂ ਦੇ ਮਗਰ ਵੀ ਕਈ ਵਾਰੀ ਕਿਸੇ ਟਰੱਕ ਯੂਨੀਅਨ ਉੱਥੇ ਜਾਣਾ ਪੈਂਦਾ। ਉੱਥੇ ਜਾ ਕੇ ਰਾਜੀਨਾਮਾ ਕੀ ਹੁੰਦਾ? ਜੇ ਤਾਂ ਕੋਈ ਐਕਸੀਡੈਂਟ, ਕਿਸੇ ਜਾਨ ਚਲ ਗਈ, ਫਿਰ ਗੱਲ ਆ ਗਈ ਲੱਖਾਂ 'ਚ। ਤੇ ਨਹੀਂ ਤਾਂ ਕੀ ਹੁੰਦਾ, ਜੇ ਮਾੜੀ ਜਿਹੀ ਕੋਈ ਕਾਰ ਟਕਰਾ ਜਾਏ, ਮਰੂਤੀ ਵੀ ਟਕਰਾ ਜਾਂਦੀ ਨਾ, ਉਹਦੀ ਮਰੂਤੀ ਦੀ ਕਾਰ ਭਾਵੇਂ ਕੀਮਤ 40,000 ਹੋਵੇ। ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ, ਗੁਰੂ ਗੋਬਿੰਦ ਸਿੰਘ ਜੀ ਨੇ ਭੇਜਿਆ ਆਪਣੇ ਪਿਤਾ ਨੂੰ ਬਾਲ ਉਮਰ ਦੇ ਵਿੱਚ, 9 ਸਾਲ ਦੀ ਉਮਰ ਵਿੱਚ। ਮੇਰਾ ਘਰ 9 ਸਾਲ ਦੀ ਉਮਰ ਦੇ ਵਿੱਚ ਆਪਾਂ ਘਰੋਂ ਤੇ ਬਾਹਰ ਜਾਣਾ ਹੋਵੇ, ਵਿਦੇਸ਼ 'ਚ ਨਿਆਣਾ ਰੋਣ ਲੱਗ ਪੈਂਦਾ ਮੁੰਡਾ। ਬਹੁਤ ਬੈਠੇ ਹੋ, ਅੱਜ ਉਸ ਪੰਜਾਬੀਆਂ ਨੂੰ ਤੁਸੀਂ ਖਤਮ ਕਰਨ ਤੇ ਆਏ ਹੋ। ਪਰ ਪੰਜਾਬੀ ਆਪਾਂ ਵੀਰੋ ਤਕੜੇ ਹੋਣਾ, ਪੰਜਾਬ ਦੀ ਲੜਾਈ ਲੜਨੀ ਆ, ਨਾਲ ਜਾਊਂਗਾ। ਪਰ ਮੈਂ ਇਹ ਵੀ ਵਿਸ਼ਵਾਸ ਦਿਵਾਉਣਾ, ਪਿਛਲੇ ਸਮੇਂ ਦੇ ਵਿੱਚ ਮੇਰੇ ਤੇ ਬਹੁਤ ਐਲੀਗੇਸ਼ਨ ਲਾਏ ਲੋਕਾਂ ਨੇ, ਮੁੰਡਾ ਡੀਐਸਪੀ ਭਰਤੀ ਕਰਾਤਾ ਤਾਂ ਲਾਤਾ। ਯਾਰ ਤੁਸੀਂ ਟਰੱਕਾਂ ਵਾਲੇ ਹੋ, ਜਦੋਂ ਮੈਂ ਤੋਂ ਗੱਲਾਂ ਸੁਣੀਆਂ ਆ, ਕਿਉਂਕਿ ਇਹਨਾਂ ਲੋਕਾਂ ਨੇ ਕੀ ਕੀਤਾ ਸੀ, ਆਪ ਆਉਂਦੇ ਆ, ਆਮ ਨਾਲ ਜਿਹੜੀ ਗੱਲ ਕਰਦੇ ਆ। ਮੇਰੇ ਕੋਲ ਆਪਣੇ ਇਹਨਾਂ ਦੇ ਸਾਰੇ ਮੈਂਬਰ ਬੈਠੇ ਸੀ, 30 ਬੰਦੇ ਬੈਠੇ ਸੀ। ਉਹਦੇ ਵਿੱਚ ਇਹਨੇ ਕੀ ਕਿਹਾ ਕਿ ਪ੍ਰਧਾਨ ਜੀ, ਅਸੀਂ ਤੁਹਾਡੇ ਬਾਰੇ ਐਲੀਗੇਸ਼ਨ ਤਾਂ ਲਾਉਂਦੇ ਸੀ, ਅਸੀਂ ਤੁਹਾਡੇ ਵਾਲੀ ਜਗ੍ਹਾ ਚਾਹੁੰਦੇ ਸੀ।
ਐਮਐਲਏ ਦਾ ਗੁਰੂ ਦਾ ਜੇ ਜੋ ਬਹੁਤ ਆਪਾਂ ਕਹਿੰਦੇ ਆ, ਮੈਂ ਕਿਸੇ ਦੀ ਹਮਲੇ ਟਿੱਪਣੀ ਨਹੀਂ ਕਰਨਾ ਚਾਹੁੰਦਾ, ਆਪਣੀ ਕਿ ਉਹਦੀ ਮਰਜ਼ੀ, ਜੋ ਮਰਜ਼ੀ ਬੋਲੇ। ਸਿੰਗਲਾ ਸਾਹਿਬ ਜੋ ਮਰਜ਼ੀ ਬੋਲਣ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਨਾ ਮੈਂ ਬੋਲਣਾ ਕਿਸੇ ਦੇ ਖਿਲਾਫ। ਪਰ ਮੈਂ ਇੱਕ ਗੱਲ ਕਹਿਣਾ ਯਾਰ, ਆਪਾਂ ਇਸ ਟਾਈਮ ਤੇ ਆਹ ਲੜਾਈ ਨਾ ਲੜੀਏ, ਇਹ ਨਿਬੜ ਲੈਣ ਦਈਏ। ਇਹ ਤੋਂ ਬਾਅਦ ਜੇ ਲੜਨਾ ਤਾਂ ਛੁੱਟੀ ਛੁੱਟੀ ਹੋ ਜਾਂਦੀ, ਫਰਕ ਪੈਂਦਾ? ਉਹ ਤਾਂ ਇੱਕ ਨਿੱਜੀ ਲੜਾਈ ਆ ਨਾ। ਆਪਾਂ ਯੂਨੀਅਨ ਦੇ ਨਾਲ ਤੇ ਯੂਨੀਅਨ ਨਾਲ ਵਿੱਚ ਗਿਆ ਹੋਇਆ, ਉਹ ਵੀ ਆ ਜਾਣਗੇ, ਕਿਉਂਕਿ ਉਹਨਾਂ ਨੇ ਕਹਿੰਦੇ ਸੀ ਕਿ ਮੇਰਾ ਕੰਮ ਆ, ਕੋਸ਼ਿਸ਼ ਕਰੂੰਗਾ 4 ਵਜੇ ਨਿਬੜੇਗਾ। ਮੈਂ ਵੀ ਥੋੜਾ ਲੇਟ ਇਸ ਕਰਕੇ ਹੋ ਗਿਆ, ਸ਼ਾਇਦ ਆ ਜਾਣਗੇ। ਸੋ ਮੈਂ ਮਲੇਰਕੋਟਲੇ ਵਿੱਚ ਮੀਟਿੰਗ ਕਰਕੇ ਆਇਆ, ਪੰਜ ਦੀਆਂ ਪੰਜ ਯੂਨੀਅਨ ਮੌਜੂਦ ਸੀਗੀਆਂ। ਉਹਨਾਂ ਨੇ ਇਹ ਸੋਚਿਆ, ਇਹ ਕਿਹਾ ਕਿ ਅਸੀਂ ਕੰਮ ਦੇ ਨਾਲ ਜਾਣਾ, ਜਿਹੜਾ ਵੀ ਬੰਦਾ ਅੱਗੇ ਲੱਗ ਕੇ ਕੰਮ ਕਰੂਗਾ ਉਹਦੇ ਨਾਲ ਖੜੇ ਆ। ਸੋ ਮੈਂ ਨਹੀਂ ਕਹਿੰਦਾ ਕੁਝ।
ਲੜਾਈਆਂ ਲੜੀਆਂ ਉੱਥੇ ਹੀ ਜਾਂਦੀਆਂ ਨੇ ਜਿੱਥੇ ਏਕਾ ਹੋਵੇ। ਅਸੀਂ ਲੜੀ ਜਾ ਸਕਦੀ। ਇਕੱਠੇ ਹੋਏ ਸੀਗੇ ਤਾਂ ਮੈਨੂੰ ਸੰਧੂ ਸਾਹਿਬ ਨੇ ਸੱਦਿਆ ਸੀਗਾ, ਅਸੀਂ ਮੀਟਿੰਗ ਕੀਤੀ, ਉੱਥੇ ਵਿਚਾਰ ਵਟਾਂਦਰਾ ਇਹੀ ਹੋਇਆ। ਕੋਈ ਆਇਆ, ਕਹਿੰਦਾ ਵਿਰਕ ਸਾਹਿਬ, ਮੈਨੂੰ ਜੋ ਵੀ ਭਾਈਚਾਰਾ ਹੁਕਮ ਕਰੇਗਾ, ਮੈਂ ਤਾਂ ਉਸ ਤੇ ਫੁੱਲ ਚੜ੍ਹਾਵਾਂਗਾ। ਅਸੀਂ ਨਕੋਦਰ ਸੀਗੇ, ਉੱਥੇ ਨਕੋਦਰ ਕੋਈ 40-45 ਕੁ ਟਰੱਕ ਯੂਨੀਅਨਾਂ ਦਾ ਇਕੱਠ ਸੀਗਾ। ਉੱਥੋਂ ਅਸੀਂ ਤੁਰੇ, ਇੱਕ ਪ੍ਰੋਗਰਾਮ ਲੈ ਕੇ ਅਸੀਂ ਸਾਰਿਆਂ ਗਰੁੱਪਾਂ ਨਾਲ ਗੱਲ ਕੀਤੀ। ਉਹਦੇ ਸਬੰਧ ਵਿੱਚ ਸਾਡੀ ਜਿਹੜੀ ਸਾਰਿਆਂ ਨਾਲ ਬਹਿ ਕੇ ਵਿਚਾਰ ਵਟਾਂਦਰਾ ਹੋਇਆ ਤੇ ਜਗਰਾਵਾਂ ਇੱਕ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਜਿੰਨੇ ਵੀ ਵੱਖ-ਵੱਖ ਧੜੇ, ਕੋਈ ਕਹਿੰਦਾ ਮੈਂ ਪ੍ਰਧਾਨ ਆ, ਕੋਈ ਕਹਿੰਦਾ ਮੈਂ ਪ੍ਰਧਾਨ ਆ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਇਕੱਠਿਆਂ ਕੀਤਾ। ਉੱਥੇ ਇਕੱਠਿਆਂ ਕਰਕੇ ਜਿੰਨੇ ਵੀ ਬਾਣ ਸੀਗੇ, ਉੱਥੇ ਇੱਕ ਚਾਰ ਧੜੇ ਸੀਗੇ, ਜਿਹੜੀ ਆਪਣੇ ਆਪ ਮੈਂ ਆਖਿਆ ਮੈਂ ਪ੍ਰਧਾਨ ਆ ਪੰਜਾਬ ਦਾ, ਜਾਂ ਤੁਸੀਂ ਉੱਠ ਕੇ ਆਖਦੇ ਹੋ, ਜੰਘੇੜੀ ਸਾਹਿਬ ਆਖਦੇ ਨੇ, ਇਹਦੇ ਨਾਲ ਕੋਈ ਗੱਲ ਬਣਦੀ ਨਹੀਂ। ਗੱਲ ਤਾਂ ਉਹੀ ਹੈ ਪ੍ਰਧਾਨ ਦਾ ਜਿਹਦੇ ਨਾਲ ਕੋਈ ਚਾਰ ਬੰਦੇ ਨੇ ਜਾਂ ਜਿਹਨੇ ਕੋਈ ਕੰਮ ਕੀਤਾ ਹੈ।
ਟਰੱਕ ਯੂਨੀਅਨ ਮੋਗਾ।
ਟਰੱਕ ਯੂਨੀਅਨ ਮੋਗੇ।
ਵਿਪਨ ਜੀ, ਪ੍ਰਧਾਨ ਜੀ ਆਏ ਨੇ, ਇਲੈਕਸ਼ਨ ਹੋਣ ਜਾ ਰਹੀ ਹੈ 25 ਜਨਵਰੀ ਨੂੰ, ਕੀ ਕਹੋਗੇ ਇਸ?
ਪ੍ਰਧਾਨ ਜੀ ਦੇ ਬਹੁਤ ਧੰਨਵਾਦੀ ਹਾਂ, ਸਾਡੀ ਯੂਨੀਅਨ ਚ ਆਏ ਤੇ ਸਾਨੂੰ ਇਲੈਕਸ਼ਨਾਂ ਬਾਰੇ ਦੱਸਿਆ। ਪਹਿਲੀ ਵਾਰ ਹੀ ਇਲੈਕਸ਼ਨ ਹੋਣ ਜਾ ਰਹੀ ਹੈ ਸਾਡੀ ਟਰੱਕ ਯੂਨੀਅਨ ਦੀ। ਇਸ ਲਈ ਵੀ ਹੈਪੀ ਸੰਧੂ ਜੀ ਨੂੰ ਮੈਂ ਮੁਬਾਰਕ ਦੇ ਰਿਹਾ ਵੀ ਪ੍ਰਧਾਨ ਜੀ ਨੇ ਇਹ ਬੀੜਾ ਚੁੱਕਿਆ ਵੀ ਇਲੈਕਸ਼ਨ ਕਰਾ ਕੇ ਨਵਾਂ ਪ੍ਰਧਾਨ ਬਣਾਇਆ ਜਾਵੇ ਤੇ ਉਸ ਤੋਂ ਬਾਅਦ ਅਸੀਂ ਸਾਰੇ ਇਕਮੁੱਠ ਹੋ ਕੇ ਜੋ ਵੀ ਸਾਡੇ ਸੰਘਰਸ਼ ਨੇ, ਅਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਲੜਾਈ ਲੜ ਸਕੀਏ।
ਕਿਵੇਂ ਦੇਖਦੇ ਹੋ ਚੋਣਾਂ ਨਾਲ ਜੇ ਸਰਬਸੰਮਤੀ ਨਾਲ ਹੁੰਦਾ ਵੀ ਉਹਦਾ ਫਾਇਦਾ ਨਹੀਂ ਜਾਂ ਚੋਣਾਂ ਹੋਣਾ ਜ਼ਿਆਦਾ ਜ਼ਰੂਰੀ ਨੇ?
ਨਹੀਂ, ਚੋਣਾਂ ਇੱਕ ਵਾਰ ਹੋ ਜਾਣ ਤਾਂ ਸਾਰੀ ਯੂਨੀਅਨਾਂ ਨੂੰ ਪਤਾ ਲੱਗ ਜੂਗਾ ਵੀ ਕਿਸ ਬੰਦੇ ਨਾਲ ਕੌਣ ਕਿੰਨੇ ਬੰਦੇ ਨੇ, ਤੇ ਉਸ ਦੇ ਮਗਰ ਫਿਰ ਅਸੀਂ ਸਾਰੇ ਚੱਲ ਕੇ ਅਸੀਂ ਆਪਣੇ ਜੋ ਲੜਾਈਆਂ ਨੇ, ਜੋ ਸਾਡੀਆਂ ਸੰਘਰਸ਼ ਨੇ, ਉਹ ਸਾਡੇ ਚੰਗੀ ਤਰ੍ਹਾਂ ਵਿੱਢੇ ਜਾ ਸਕਣਗੇ।
ਤੁਸੀਂ ਕਿਵੇਂ ਦੇਖਦੇ ਹੋ, ਜਿਵੇਂ ਦੇਖਦੇ ਵੀ ਮੌਕੇ ਦੀ ਸਰਕਾਰਾਂ ਦੇ ਪ੍ਰਧਾਨ ਬਣਦੇ ਨੇ, ਉਹਨਾਂ ਨੂੰ ਦਬਾਇਆ ਜਾਂਦਾ, ਫਿਰ ਉਹਨਾਂ ਤੋਂ ਕੰਮ ਧੱਕੇ ਨਾਲ ਲਏ ਵੀ ਜਾਂਦੇ ਨੇ, ਕਿਵੇਂ ਲੱਗਦਾ ਜਿਵੇਂ ਆਪਾਂ ਪਿੱਛੇ ਹੀ ਦੇਖੇ ਹੜਤਾਲਾਂ ਵੀ ਹੋਈਆਂ ਤਾਂ ਉਸ ਟਾਈਮ ਦੇ ਵਿੱਚ ਵੀ ਬੜੀ ਪ੍ਰੋਬਲਮ ਆਈ ਹੈ ਪ੍ਰਧਾਨਾਂ ਨੂੰ?
ਉਹ ਇਸੇ ਕਰਕੇ ਜੀ ਸਾਡੀਆਂ ਤਿੰਨ ਚਾਰ ਜਥੇਬੰਦੀਆਂ ਬਣੀਆਂ ਹੋਈਆਂ ਨੇ। ਅਸੀਂ ਚਾਹੁੰਦੇ ਹਾਂ ਵੀ ਸਾਰੇ ਪੰਜਾਬ ਦੀ ਸਾਡੀ ਇੱਕ ਜਥੇਬੰਦੀ ਹੋਵੇ, ਇੱਕ ਪ੍ਰਧਾਨ ਹੋਵੇ, ਉਹਦੇ ਨਾਲ ਸਾਡੀ ਕੋਰ ਕਮੇਟੀ ਚੁਣੀ ਜਾਵੇ, ਨਾਲ ਉਹਦੇ ਕਮੇਟੀ ਚੁਣੀ ਜਾਊ ਪੂਰੀ ਬਕਾਇਦਾ, ਉਸ ਦੇ ਅੰਡਰ ਅਸੀਂ ਸਾਰੇ ਕੰਮ ਕਰਾਂਗੇ। ਚਲੋ ਸਰਕਾਰਾਂ ਨਾਲ ਸਾਨੂੰ ਚੱਲਣਾ ਪੈਂਦਾ, ਸਰਕਾਰਾਂ ਪ੍ਰਧਾਨ ਬਣਾਉਣ ਵੀ ਲੱਗ ਗਈਆਂ ਸਾਡੇ ਤੇ। 2017 'ਚ ਭਵਾਨੀਗੜ੍ਹ ਟਰੱਕ ਯੂਨੀਅਨ 'ਚ ਚੋਣ ਹੋਈ ਸੀ, ਉਸ 'ਚ ਮੈਂ ਪ੍ਰਧਾਨ ਚੁਣਿਆ ਗਿਆ ਸੀਗਾ। ਉਸ ਤੋਂ ਬਾਅਦ ਸਾਡੇ ਭਵਾਨੀਗੜ੍ਹ ਟਰੱਕ ਯੂਨੀਅਨ ਦੀ ਚੋਣ ਨਹੀਂ ਹੋਈ। ਹੁਣ ਵੀ ਸਰਕਾਰਾਂ ਹੀ ਆਪਣੇ ਨੁਮਾਇੰਦੇ ਭੇਜ ਰਹੀਆਂ ਨੇ, ਅਸੀਂ ਸਰਕਾਰਾਂ ਦੇ ਨਾਲ ਚੱਲਦੇ ਆ ਰਹੇ ਹਾਂ ਤੇ ਕੋਸ਼ਿਸ਼ ਕਰਾਂਗੇ ਸਰਕਾਰ ਵੀ ਸਾਡੇ ਨਾਲ ਚੱਲਣ।
ਗੁਰਤੇਜ ਜੀ, ਅੱਜ ਗੈਰੀ ਸੰਧੂ ਜੀ ਆਏ ਨੇ, ਟਰੱਕ ਯੂਨੀਅਨ ਦੀ ਚੋਣ ਹੋ ਰਹੀ ਹੈ, ਕੁਝ ਖੇਤੀ ਆਪਣੇ ਜਿਹੜੇ ਕਾਨੂੰਨ ਆਏ ਨੇ ਉਹਨਾਂ ਬਾਰੇ ਵੀ ਕੁਝ ਕਹਿ ਰਹੇ ਨੇ, ਕਿਵੇਂ ਲੱਗਦਾ ਵੀ ਚੱਲ ਰਿਹਾ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਜਰੀਏ ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਸ੍ਰੀ ਹੈਪੀ ਸੰਧੂ ਜੀ, ਗੁਰਬਚਨ ਸਿੰਘ ਵਿਰਕ ਜੀ, ਇਹਨਾਂ ਦੇ ਹੋਰ ਸਾਥੀ ਟਰੱਕ ਯੂਨੀਅਨ ਭਵਾਨੀਗੜ੍ਹ ਵਿੱਚ ਆਏ ਨੇ। ਪਹਿਲਾਂ ਤਾਂ ਇਹਨਾਂ ਨੂੰ ਇਸ ਗੱਲ ਦੀ ਬਹੁਤ ਵਧਾਈ ਵੀ ਤਕਰੀਬਨ ਪਹਿਲੀ ਵਾਰ ਟਰੱਕ ਯੂਨੀਅਨ ਪੰਜਾਬ ਦੀ ਜਿਹੜੀ ਇਲੈਕਸ਼ਨ ਦਾ ਇਹਨਾਂ ਨੇ ਬੀੜਾ ਚੁੱਕਿਆ, ਇਹ ਬਹੁਤ ਬਹੁਤ ਵਧਾਈ। ਔਰ ਪਰਮਾਤਮਾ ਕਰੇ ਇਹ ਇਲੈਕਸ਼ਨ 'ਚ ਅਸੀਂ ਇਸ ਨੂੰ ਪੂਰੀ ਤਰ੍ਹਾਂ ਕਾਮਯਾਬ ਹੋਈਏ, ਅਸੀਂ ਇੱਕ ਪ੍ਰਧਾਨ ਬਣਾ ਸਕੀਏ, ਤਾਂ ਜੋ ਅਸੀਂ ਜਿਹੜੇ ਟਰੱਕ ਯੂਨੀਅਨਾਂ ਦੀ ਹਰੇਕ ਆ ਕੇ ਐਮਐਲਏ ਜਾਂ ਕੋਈ ਪੰਜਾਬ ਸਰਕਾਰ ਕਿਸੇ ਤਰ੍ਹਾਂ ਵੀ ਪਿਛਲੀਆਂ ਸਮੇਂ ਤੋਂ ਵੀ ਸਰਕਾਰਾਂ ਟਰੱਕ ਯੂਨੀਅਨ ਨੂੰ ਇੱਕ ਗੁੰਡਾਗਰਦੀ ਕਹਿੰਦੇ ਨੇ, ਉਹਨੂੰ ਅਸੀਂ ਆਪਦਾ ਸਹੀ ਤਰੀਕੇ ਪੇਸ਼ ਕਰਕੇ ਆਪਦੀ ਜਿਹੜੀ ਸਥਿਤੀ ਸਾਫ਼ ਕਰ ਸਕੀਏ। ਉਦੋਂ ਬਾਅਦ ਗੱਲ ਇਹ ਹੈ ਵੀ ਪੰਜਾਬ ਸਰਕਾਰ ਨੇ ਜਿਹੜਾ ਪਿਛਲੇ ਸਮੇਂ, ਕਿਉਂਕਿ ਸਾਡੇ ਮੋਹਾਲੀ ਧਰਨਾ ਲੱਗਿਆ ਹੋਇਆ ਸੀ ਜਿਹੜੀਆਂ ਯੂਨੀਅਨ ਵੱਲੋਂ, ਉੱਥੇ ਮੁੱਖ ਮੰਤਰੀ ਭਗਵੰਤ ਮਾਨ ਜੀ, ਕੇਜਰੀਵਾਲ ਜੀ, ਹੋਰ ਵੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਨਾਲ ਮੈਂ ਵੀ ਗਿਆ ਸੀਗਾ। ਲੇਕਿਨ ਸਾਰੇ ਲੀਡਰਾਂ ਨੇ ਉੱਥੇ ਆ ਕੇ ਮੁੱਖ ਮੰਤਰੀ ਜੀ ਨੇ ਉਹ ਐ ਚਟਕਾਰੀਆਂ ਮਾਰਦਾ ਵੀ ਛੁੱਟੀਆਂ ਦਾ, ਕਹਿੰਦਾ ਮੰਗਾਂ ਹੀ ਕੁਛ ਨਹੀਂ, ਮੰਗਾਂ ਮੰਨਤੀਆਂ। ਲੇਕਿਨ ਆਉਣ ਸਾਰ ਸਾਰਿਆਂ ਤੋਂ ਬੈਠੇ ਬੈਠੇ ਸਾਰ ਗੱਲ ਉਹਨੇ ਕੀਤੀ ਕੈਪਟਨ ਸਾਹਿਬ ਨਾਲ, ਪਤਾ ਨਹੀਂ ਉਹਦੀ ਪੁਰਾਣੀ ਆੜੀ ਸੀ, ਕੈਪਟਨ ਸਾਹਿਬ ਦੀ ਗੱਲ ਤੇ ਮੋਹਰ ਲਾਤੀ ਵੀ ਅੱਜ ਤੋਂ ਬਾਅਦ ਟਰੱਕ ਯੂਨੀਅਨ ਨਾ ਭੰਗ। ਇਸ ਕਰਕੇ ਉਹਨਾਂ ਨੇ ਸਾਨੂੰ ਜਿਹੜੀ ਸਾਡਾ ਜਿਹੜਾ ਖਲਾਅ ਜ਼ਿਆਦਾ ਪੈਦਾ ਉਸ ਤੋਂ ਬਾਅਦ ਫੇਰ ਹੋ ਗਿਆ, ਕਿਉਂਕਿ ਟਰੱਕ ਯੂਨੀਅਨ ਭੰਗ ਨਾ ਉਹਨਾਂ ਨੇ ਪਹਿਲਾਂ ਬਣਾਈਆਂ ਨੇ, ਨਾ ਉਹ ਭੰਗ ਕਰ ਸਕਦੇ ਨੇ। ਟਰੱਕ ਯੂਨੀਅਨ ਆਪਦੇ ਤੌਰ ਤੇ ਭਾਈਚਾਰੇ ਨਾਲ ਕੰਮ ਕਰਦੀਆਂ ਨੇ। ਲੇਕਿਨ ਸਾਡਾ ਜਦੋਂ ਇਹ ਸਰਕਾਰ ਇਹ ਜਿਹਾ ਕਰਦੀ ਹੈ, ਸਾਡਾ ਵਪਾਰੀ ਨਾਲ ਜਿਹੜਾ ਥੋੜ੍ਹਾ ਜਿਹਾ ਪਾੜਾ ਵੱਜ ਜਾਂਦਾ। ਵਪਾਰੀ ਕੁਛ ਵਪਾਰੀ ਤਬਕੇ 'ਚ ਵੀ ਹੁੰਦੇ ਨੇ, ਸਾਡੇ 'ਚ ਵੀ ਹੁੰਦੇ ਨੇ, ਉਹ ਗੱਲਾਂ ਨਾਲ ਸਾਡਾ ਜਿਹੜਾ ਖਲਾਅ ਪੈਦਾ ਹੁੰਦਾ, ਸਾਡੇ ਝਗੜੇ ਹੁੰਦੇ ਨੇ। ਇਸ ਕਰਕੇ ਸਰਕਾਰਾਂ ਦੇ ਕੰਮ ਹੁੰਦੇ ਨੇ, ਸਰਕਾਰਾਂ ਹਮੇਸ਼ਾ ਹੇਠਲੇ ਲੋਕਾਂ ਨੂੰ ਲੜਾ ਕੇ ਰੱਖਣਾ ਚਾਹੁੰਦੇ ਨੇ। ਉਹਨਾਂ ਨੇ ਇਸ ਕਰਕੇ ਟਰੱਕ ਯੂਨੀਅਨਾਂ ਭੰਗ ਦਾ ਕਰਿਆ। ਪਰ ਆਮ ਘਰ ਦਾ ਮੁੰਡਾ ਹੋ ਕੇ ਵੱਡੇ ਵੱਡੇ ਬਿਜ਼ਨਸਮੈਨਾਂ ਦੀਆਂ ਗੱਲਾਂ ਲੱਗ ਗਿਆ ਕਰਨ, ਫਲਾਣੀਆਂ ਫੈਕਟਰੀਆਂ ਨੂੰ ਤੰਗ ਕਰ ਲਿਆ। ਅਸੀਂ ਕਹਿੰਦੇ ਵੀ ਜੇ ਕੋਈ ਟਰੱਕ ਯੂਨੀਅਨ ਜਾਂ ਕੋਈ ਇੱਕ ਪ੍ਰਧਾਨ, ਇੱਕ ਬੰਦਾ ਤੰਗ ਕਰਦਾ, ਉਹ 'ਤੇ ਫੜ ਕੇ ਪਰਚਾ ਦਿਓ। ਜੇ ਕੋਈ ਇੱਕ ਟਰੱਕ ਯੂਨੀਅਨ ਤੰਗ ਕਰਦੇ, ਉਹਨੂੰ ਟਰੱਕ ਯੂਨੀਅਨ ਲੌਕ ਲਾ ਦਿਓ।
ਐਸਡੀਐਮ ਨੂੰ ਬਿਠਾ ਦਿਓ ਉੱਥੇ, ਪਰ ਘੱਟੋ ਘੱਟ ਪੂਰੇ ਸਾਰੇ ਪਰਿਵਾਰਾਂ ਦੇ ਤਾਂ ਨਹੀਂ। ਇੱਕ ਜਿਹੜੀ ਆਪਣੀ ਟਰੱਕ ਯੂਨੀਅਨ ਤੇ ਆਪਣੇ 2300 ਗੱਡੀ ਹੈ, ਤੁਸੀਂ ਦੇਖ ਲਓ 2300 ਨਾਲ ਤਿੰਨ ਪਰਿਵਾਰ ਪਲਦੇ ਨੇ। ਉਹ ਗੱਡੀਆਂ ਦਾ ਕੀ, ਆਪਰੇਟਰਾਂ ਦਾ ਕੀ ਨੁਕਸਾਨ ਹੈ ਜੇ ਕਿਸੇ ਮੇਰੇ ਵਰਗੇ ਪ੍ਰਧਾਨ ਨੇ ਉਰੇ ਧੱਕਾ ਕਰ ਲਿਆ? ਮੇਰੇ ਵਰਗਾ ਪ੍ਰਧਾਨ ਧੱਕਾ ਕਰ ਦੋ ਤੇ ਫੜ ਕੇ ਪਰਚਾ ਦੇ ਕੇ ਨਵਾਂ ਪ੍ਰਧਾਨ ਬਣਾ ਦਿਓ। ਸਰਕਾਰਾਂ ਹੀ ਬਣਾਉਂਦੀਆਂ ਨੇ, ਇਲੈਕਸ਼ਨ ਤਾਂ ਹੋ ਹੀ ਨਹੀਂ ਰਹੀ। ਪਰ ਇਸ ਕਰਕੇ ਜਿਹੜਾ ਸਾਡਾ ਪੰਜਾਬ ਦੀ ਸਥਿਤੀ ਹੈ, ਸਭ ਤੋਂ ਵੱਡਾ ਜੇ ਸੇਵਾ ਦਾ ਧੰਦਾ ਕਿਸਾਨਾਂ ਤੋਂ ਬਾਅਦ ਦਾ ਟਰਾਂਸਪੋਰਟ ਦਾ ਧੰਦਾ ਸੇਵਾ ਦਾ। ਦੂਜੀ ਰਹੀ ਗੱਲ, ਪ੍ਰਧਾਨ ਜੀ ਹੋਰੇ ਨੇ, ਵਿਰਕ ਸਾਹਿਬ ਹੋਰਾਂ ਨੇ ਕਾਲੇ ਕਾਨੂੰਨਾਂ ਦੀ ਗੱਲ ਕੀਤੀ ਹੈ। ਇਹ ਦੇਖੋ, ਨਾ ਤਾਂ ਮੁੱਦਾ ਇਕੱਲੇ ਸਾਡੇ ਪੰਜਾਬ ਦਾ, ਪੂਰੇ ਦੇਸ਼ ਦਾ ਮੁੱਦਾ ਹੈ। ਮੈਂ ਪਹਿਲਾਂ ਵੀ ਇੱਕ ਦਿਨ ਬੀਜੇਪੀ ਦੀ ਮੀਟਿੰਗ 'ਚ ਕਿਹਾ ਵੀ ਜਿਹੜਾ ਕਿਸਾਨਾਂ ਦਾ ਮੁੱਦਾ ਸੀ, ਉਹ ਸਾਡੇ ਦੋ ਸਟੇਟਾਂ ਨਾਲ ਸੰਬੰਧਿਤ ਸੀ ਜ਼ਿਆਦਾ ਤੌਰ ਤੇ, ਪੰਜਾਬ ਤੇ ਹਰਿਆਣੇ ਨਾਲ। ਇਹ ਪੂਰੇ ਦੇਸ਼ ਨਾਲ ਸੰਬੰਧਿਤ ਹੈ। ਇਸ ਕਰਕੇ ਮੈਂ ਪਹਿਲਾਂ ਵੀ ਆਵਾਜ਼ ਉਠਾਈ, ਹਰੇਕ ਮੀਟਿੰਗ 'ਚ ਉਠਾਉਣਾ। ਮੈਂ ਹੁਣ ਵੀ ਬੇਨਤੀ ਕਰਦਾ ਉਹਨਾਂ ਨੂੰ, ਪਹਿਲਾਂ ਜਾਖੜ ਸਾਹਿਬ ਨੂੰ ਮਿਲ ਕੇ ਇਹ ਵੀ ਬੇਨਤੀ ਕਰਦਾ ਵੀ ਸਾਡੀ ਜਿਹੜੀ ਮੀਟਿੰਗ ਉੱਪਰਲੇ ਲੀਡਰਾਂ ਨਾਲ, ਉੱਪਰਲੀ ਹਾਈ ਕਮਾਂਡ ਨਾਲ ਰਖਾ ਕੇ ਇਸ ਦਾ ਜਿਹੜਾ ਹੱਲ ਕੀਤਾ ਜਾਵੇ। ਇਹ ਤਾਂ ਜੋ ਕੱਲਾ ਪੂਰਾ ਦੇਸ਼ 'ਚ ਖਲਾ ਪੈਦਾ ਹੋਇਆ ਹੈ। ਹਰ ਇੱਕ ਡਰਾਈਵਰ ਹੈ, ਕੰਡਕਟਰ ਹੈ, ਉਹ ਚਾਹੇ ਕਾਸੇ ਦਾ ਵੀ ਡਰਾਈਵਰ ਹੈ, ਇਕੱਲੇ ਟਰੱਕ ਯੂਨੀਅਨ ਥੋੜ੍ਹਾ, ਬੱਸਾਂ ਦਾ, ਟੈਂਕਰਾਂ ਦਾ, ਹੋਰ ਸਕੂਟਰਾਂ ਦਾ, ਕਾਰਾਂ ਦਾ। ਤੁਸੀਂ ਕਾਰ ਚਲਾਈ ਜਾਂਦੇ, ਤੁਹਾਡੀ ਕਾਰ ਦਾ ਵੀ ਹੋ ਸਕਦਾ, ਤੁਹਾਨੂੰ ਵੀ ਉੱਥੇ ਮਾਹੌਲ ਦੇਖ ਕੇ ਭੱਜਣਾ ਪਊਗਾ। ਜੇ ਨਹੀਂ ਭੱਜਦੇ ਤਾਂ ਸਾਨੂੰ ਮਾਰਦੇ ਨੇ। ਦੂਜੀ ਗੱਲ ਅਸੀਂ ਕਹਿੰਦੇ ਉਹ ਸਰਕਾਰ ਨੂੰ, ਸਰਕਾਰ ਇਦਾਂ ਦਾ ਕਰਨਾ ਚਾਹੁੰਦੀ ਹੈ ਵੀ ਐਕਸੀਡੈਂਟ ਵੱਧ ਰਹੇ ਨੇ। ਤਰ੍ਹਾਂ ਤਰ੍ਹਾਂ ਥਾਂ ਥਾਂ ਇੱਥੇ ਸਾਡੇ ਕੱਟ ਬਣਾਏ ਹੋਏ ਨੇ। ਇੱਕ ਪੰਪ ਨੂੰ ਫਾਇਦਾ ਦੇਣ ਵਾਸਤੇ ਉੱਥੇ ਕੱਟ ਬਣਾ ਦਿਓ ਜੀ, ਕਿਸੇ ਢਾਬੇ ਨੂੰ ਫਾਇਦਾ ਬਣਾ ਦੇ, ਐ ਕੱਟ ਬਣੇ ਪਏ ਨੇ। ਇੱਕ 40 ਫੁੱਟ ਦਾ ਟਰਾਲਾ ਆ ਰਿਹਾ ਆਪਦੀ ਸਪੀਡ ਤੇ, ਉਧਰੋਂ ਇੱਕ ਕੱਟ ਤੋਂ ਸਾਹਮਣੇ ਮੋਟਰਸਾਈਕਲ ਹੈ, ਕਿਵੇਂ ਰੋਕੂਗਾ? ਜੇ ਰੋਕਦਾ ਆਪ ਪਲਟਦਾ, ਮਗਰੋਂ ਲੱਗਦਾ, ਉਹਦੇ ਥੱਲੇ ਆਉਣ ਉਹਦੇ ਟਰੱਕ ਆਪਰੇਟਰ ਦਾ ਕੀ ਕਸੂਰ ਹੈ? ਕਿਸੇ ਡਰਾਈਵਰ ਦਾ ਕੀ ਕਸੂਰ ਹੈ? ਅਸੀਂ ਸਰਕਾਰ ਨੂੰ, ਮੈਂ ਤੁਹਾਡੇ ਜਰੀਏ ਵੀ ਬੇਨਤੀ ਕਰਦਾ, ਮੈਂ ਸਾਡੇ ਲੀਡਰਸ਼ਿਪ ਦੇ ਵੀ ਜਰੀਏ ਵੀ ਬੇਨਤੀ ਕਰਾਂ, ਪੰਜਾਬ ਟਰਾਂਸਪੋਰਟ ਸੈੱਲ ਦਾ ਕਨਵੀਨਰ ਹੋਣ ਕਰਕੇ ਮੈਂ ਬੇਨਤੀ ਕਰਦਾ ਵੀ ਇਹ ਜਿਹੜੇ ਕਾਨੂੰਨ ਨੇ ਮੁੜ ਵਿਚਾਰੇ ਜਾਣ। ਫਿਰ ਵੀ ਅਸੀਂ ਬੇਨਤੀ, ਮੈਂ ਇਹਨਾਂ ਨੂੰ ਵੀ ਵਿਸ਼ਵਾਸ ਦਿੰਦਾ, ਮੈਂ ਪੂਰਾ ਵਾਹ ਲਾਊਂਗਾ ਆਪਦੇ ਵੱਲੋਂ ਵੀ ਹਰ ਇੱਕ ਲੀਡਰ ਨੂੰ, ਹਰ ਇੱਕ ਆਗੂ ਨੂੰ ਬੇਨਤੀ ਕਰੂੰਗਾ ਵੀ ਇਸ ਗੱਲ ਤੇ ਮੁੜ ਵਿਚਾਰ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਗੁਰਬਚਨ ਸਿੰਘ ਵਿਰਕ।
ਅੱਜ ਭਵਾਨੀਗੜ੍ਹ ਟਰੱਕ ਯੂਨੀਅਨ 'ਚ ਕਿਸ ਮੁੱਦੇ ਨੂੰ ਲੈ ਕੇ ਪਹੁੰਚੇ?
ਅੱਜ ਭਵਾਨੀਗੜ੍ਹ ਟਰੱਕ ਯੂਨੀਅਨ ਇਸ ਮੁੱਦੇ ਨੂੰ ਲੈ ਕੇ ਪਹੁੰਚੇ ਹਾਂ ਵੀ ਜਿਹੜਾ ਵੀ ਸਾਡੇ ਪੰਜਾਬ ਟਰੱਕ ਆਪਰੇਟਰ ਯੂਨੀਅਨ ਦੀ ਚੋਣ ਹੈ, ਉਹਨੂੰ ਕਰਵਾਉਣ ਵਾਸਤੇ, ਜਿਹੜੇ ਕਿ ਅਸੀਂ ਵੀ 20-25 ਸਾਲ ਤੋਂ ਤੁਰੇ ਹੋਏ ਹਾਂ ਇਸ ਸੰਸਥਾ ਦੇ ਵਿੱਚ, ਅੱਜ ਤੱਕ ਪੰਜਾਬ ਟਰੱਕ ਆਪਰੇਟਰ ਯੂਨੀਅਨ ਦੀ ਕਦੀ ਚੋਣ ਨਹੀਂ ਹੋਈ। ਅਸੀਂ ਇਸ ਕਰਕੇ ਜਿਹੜਾ ਪੱਖਪਾਤ ਜਾਂ ਕੋਈ ਪਾਰਟੀਬਾਜ਼ੀ ਤੋਂ ਉੱਚੇ ਉੱਠ ਕੇ ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦਾ ਸਮੁੱਚੇ ਟਰੱਕ ਆਪਰੇਟਰ, ਸਾਡੀਆਂ 130 ਕੁ ਟਰੱਕ ਯੂਨੀਅਨਾਂ ਨੇ, ਸਾਰਿਆਂ ਨੂੰ ਇਕੱਠੇ ਹੋ ਕੇ ਵੋਟ ਦਾ ਅਧਿਕਾਰ ਦੇ ਕੇ ਤੇ ਇੱਕ ਪ੍ਰਧਾਨ ਹੈ ਜਿਹੜਾ ਨਿਰਪੱਖ, ਜਿਹਨੂੰ ਲੋਕ ਚਾਹੁੰਦੇ ਨੇ, ਉਹਨੂੰ ਇਕੱਲੇ ਨੂੰ ਪ੍ਰਧਾਨ ਬਣਾਇਆ ਜਾਵੇ। ਇਸ ਮੁੱਦੇ ਨੂੰ ਲੈ ਕੇ ਅਸੀਂ ਸਾਰੇ ਪੰਜਾਬ ਵਿੱਚ ਫਿਰ ਰਹੇ ਹਾਂ ਤੇ ਵੱਖ-ਵੱਖ ਅਖਬਾਰਾਂ 'ਚ ਵੀ ਤੇ ਹੋਰ ਵੀ ਜਿੱਥੇ ਵੀ ਸੁਨੇਹਾ ਲੱਗਦਾ ਹੈ, ਸਾਰਿਆਂ ਨੂੰ ਲਾ ਰਹੇ ਹਾਂ ਵੀ ਇਹ 25 ਜਨਵਰੀ ਦੀ ਤਰੀਕ ਮੋਗੇ ਇਲੈਕਸ਼ਨ ਦੀ ਦਿੱਤੀ ਗਈ ਹੈ ਇਸ ਮੋਗੇ 'ਚ।
ਟਰੱਕ ਯੂਨੀਅਨ ਮੋਗਾ।
ਟਰੱਕ ਯੂਨੀਅਨ ਮੋਗੇ 'ਚ।
ਕਿਹੜੇ ਕਿਹੜੇ ਗਾਈਡਲਾਈਨਸ ਜਿਹੜੇ ਦਿੱਤੇ ਨੇ?
ਉਹ ਜਿਹੜਾ ਵੀ ਹੈਗਾ, ਜਿਹਨੇ ਵੀ ਚੋਣ ਲੜਨੀ ਹੈ, ਇੱਕ ਟਰੱਕ ਯੂਨੀਅਨ ਦੀ ਇੱਕ ਵੋਟ ਹੈ। ਉਹ ਪ੍ਰਧਾਨ ਸਾਹਿਬਾਨ ਆਪ ਪਾ ਸਕਦੇ ਨੇ ਜਾਂ ਉਹ ਕਿਸੇ ਆਪਦੇ ਨੁਮਾਇੰਦੇ ਨੂੰ ਭੇਜ ਕੇ ਉਹ ਬੰਦ ਲਿਫਾਫੇ 'ਚ ਉਹ ਵੋਟ ਦਾ ਭੇਜ ਸਕਦੇ ਨੇ। ਕਿਸੇ ਵੀ ਉਹ ਜਿਹੜਾ ਵੀ ਹੈ, ਜਿਹਨੇ ਵੀ ਚੋਣ ਲੜਨੀ ਹੈ, ਅਸੀਂ ਇਸ ਸਬੰਧ 'ਚ ਫਿਰ ਰਹੇ ਹਾਂ ਵੀ ਜਿਹੜਾ ਵੀ ਚਾਹਵਾਨ ਹੈ, ਉਹ ਸਾਰਿਆਂ ਨੂੰ ਅਧਿਕਾਰ ਹੈ, ਜਿਹਨੇ ਵੀ ਚੋਣ ਲੜਨੀ ਹੈ ਉੱਥੇ ਆਵੇ, ਆਪਦਾ ਨਾਂ ਦੇਵੇ, ਹੈ ਜੀ, ਤੇ ਉਹ ਜਿਹੜਾ ਵੀ ਉਹਦੇ ਵਿੱਚ ਸਭ ਤੋਂ ਵੱਧ ਵੋਟਾਂ ਲਏਗਾ, ਉਹਨੂੰ ਅਸੀਂ ਪ੍ਰਧਾਨ
ਮੇਨ ਮੁੱਦੇ ਕੀ ਰਹਿਣਗੇ ਜੀ ਟਰੱਕ ਯੂਨੀਅਨਾਂ ਦੇ ਇਸ ਵਾਰ? ਜਿਵੇਂ ਗੱਲਾਂ ਕਰੀਏ ਕਾਲੇ ਕਾਨੂੰਨਾਂ ਨੂੰ, ਖੇਤੀ ਕਾਨੂੰਨਾਂ ਵਾਂਗੂ ਟਰੱਕ ਯੂਨੀਅਨ ਕਾਨੂੰਨ ਥੋਪੇ ਗਏ ਨੇ, ਜਾਂ ਹੋਰ ਮੁੱਦੇ ਨੇ, ਉਹਨਾਂ ਨੂੰ ਲੈ ਕੇ ਕਿਵੇਂ ਰਹੇਗਾ ਜੀ?
ਉਹਨਾਂ ਦਾ ਤਾਂ ਜੀ ਜਿਹੜਾ ਕਾਲੇ ਕਾਨੂੰਨ ਨੇ, ਉਹ ਜਿਹੜਾ ਸੈਂਟਰ ਸਰਕਾਰ ਨੇ ਸਾਡੇ ਤੇ ਲਾਏ ਨੇ, ਬਹੁਤ ਗਲਤ ਨੇ, ਜਿਨ੍ਹਾਂ ਨੂੰ ਲੜਾਈ ਲੜਨ ਵਾਸਤੇ ਜਾਂ ਸਰਕਾਰ ਨਾਲ ਗੱਲਬਾਤ ਚਲਾਉਣ ਕਰਕੇ ਉਹ ਇਸੇ ਕਰਕੇ ਇਲੈਕਸ਼ਨ ਕਰਾ ਰਹੇ ਆ, ਕੋਈ ਇੱਕ ਪ੍ਰਧਾਨ ਹੋਵੇ ਜਿਹੜਾ ਉਹਨਾਂ ਨਾਲ ਗੱਲਬਾਤ ਬਹਿ ਕੇ ਕਰਕੇ ਉਹ ਆਪਦੀ ਕੋਰ ਕਮੇਟੀ ਬਣਾਵੇ ਪ੍ਰਧਾਨ, ਹੋਰ ਜਿਹੜੇ ਵੀ ਉਹਨਾਂ ਨੂੰ ਸਾਥੀਆਂ ਨੂੰ ਨਾਲ ਲੈ ਕੇ ਸਰਕਾਰ ਨਾਲ ਗੱਲ ਕਰਕੇ ਇਹਨਾਂ ਨੂੰ ਵਾਪਸ ਕਰਾਵੇ। ਜੇ ਨਹੀਂ ਵਾਪਸ ਕਰਾਉਂਦਾ ਤਾਂ ਅਸੀਂ ਸਾਰੇ ਪ੍ਰਧਾਨ ਦਾ ਸਾਥ ਦੇ ਕੇ ਅਸੀਂ ਇਹ ਲੜਾਈ ਸਰਕਾਰ ਨਾਲ ਅਖੀਰਲੇ ਦਮ ਤੱਕ ਲੜਾਂਗੇ, ਇਹਨਾਂ ਨੂੰ ਵਾਪਸ ਕਰਾ ਕੇ ਹੀ ਪਿੱਛੇ ਹਟ।
ਓਕੇ, thank you. ਅੱਜ ਭਵਾਨੀਗੜ੍ਹ ਟਰੱਕ ਯੂਨੀਅਨ ਚ ਪਹੁੰਚੋ, ਕੀ ਮਸਲਾ, ਕੀ ਗੱਲ?
ਮੈਂ ਪਿਛਲੇ ਮੇਰਾ ਖਿਆਲ ਲਗਭਗ 20-25 ਦਿਨ ਤੋਂ ਪੰਜਾਬ ਦੇ ਦੌਰੇ ਤੇ ਆ, ਵੱਖ-ਵੱਖ ਜਗ੍ਹਾ ਤੇ ਜਾ ਰਿਹਾ। ਪੰਜਾਬ ਦੇ ਜਿਹੜੇ ਆਪਰੇਟਰ ਆ, ਪੰਜਾਬ ਦੇ ਟਰੱਕ ਯੂਨੀਅਨ ਦੇ ਪ੍ਰਧਾਨ ਸਾਹਿਬਾਨ ਆ, ਉਹਨਾਂ ਨਾਲ ਮੀਟਿੰਗਾਂ ਕਰ ਰਿਹਾ, ਜ਼ਿਲ੍ਹੇ ਵਾਈਜ਼ ਮੀਟਿੰਗਾਂ ਕਰ ਰਿਹਾ। ਮੀਟਿੰਗ ਕਰਨ ਵਾਲਾ ਬਹੁਤੀ ਜਗ੍ਹਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤੇ ਜਾ ਰਹੇ ਆ, ਸੰਗਠਨ ਨੂੰ ਕਾਇਮ ਕੀਤਾ ਜਾ ਰਿਹਾ। ਉਸ ਤੋਂ ਇਲਾਵਾ ਅਸੀਂ ਉੱਥੇ ਰੋਡ ਬਲੌਕ ਕਰਕੇ, ਅੱਜ ਚਲੋ ਲੇਟ ਹੋ ਗਿਆ ਇਸ ਕਰਕੇ, ਨਹੀਂ ਤਾਂ ਪ੍ਰੋਗਰਾਮ ਦੇ ਵਿੱਚ ਤਾਂ ਇਹ ਹੁੰਦਾ ਕਿ ਉਧਰ ਨੂੰ ਰੋਡ ਬਲੌਕ ਕਰਨਾ, ਸਰਕਾਰ ਦੇ ਖਿਲਾਫ 2 ਘੰਟੇ ਸੜਕਾਂ ਤੇ ਬੈਠਣਾ, ਨਾਅਰੇਬਾਜ਼ੀ ਕਰਨੀ। ਪਰ ਅੱਜ ਸਾਡਾ ਜਿਹੜਾ ਚੋਣ ਦੀ ਪ੍ਰਕਿਰਿਆ ਸ਼ੁਰੂ ਹੋਈ ਹੋਈ ਹੈ, ਮੈਂ ਕਿਉਂਕਿ ਪ੍ਰਧਾਨ ਦੀ ਅਸਤੀਫਾ ਦੇ ਚੁੱਕਾ ਪੰਜਾਬ ਦੀ ਪ੍ਰਧਾਨਗੀ ਤੋਂ, ਫਿਰ ਮੇਰਾ ਫਰਜ਼ ਨਹੀਂ ਬਣਦਾ ਕਿ ਮੈਂ ਇਸ ਕੰਮ ਦੀ ਅਗਵਾਈ ਕਰਾਂ। ਉਹਨੂੰ ਲੈ ਕੇ ਤਾਂ ਅੱਜ ਦਾ ਪ੍ਰੋਗਰਾਮ ਨਹੀਂ ਬਣਾਇਆ। ਉਹਨੂੰ ਲੈ ਕੇ ਵਿਰਕ ਸਾਹਿਬ ਸਾਡੇ ਜਿਹੜੇ ਮੇਰੇ ਵੱਡੇ ਵੀਰ ਨੇ, ਲੰਬੇ ਸਮੇਂ ਤੋਂ ਮੇਰੇ ਨਾਲ ਚੱਲ ਰਿਹਾ, ਸਰਦਾਰ ਗੁਰਬਚਨ ਸਿੰਘ ਜੀ ਵਿਰਕ, ਜਿਹੜੇ ਅੱਜ ਚੋਣ ਇੰਚਾਰਜ ਨੇ, ਇਲੈਕਸ਼ਨ ਇੰਚਾਰਜ ਨੇ, ਪਟਿਆਲੇ ਦੇ ਪ੍ਰਧਾਨ ਨੇ, ਦੇਵੀਗੜ੍ਹ ਟਰੱਕ ਯੂਨੀਅਨ ਦੇ ਪ੍ਰਧਾਨ ਨੇ, ਤੇ ਅੱਜ ਪੰਜਾਬ ਦੇ ਵੀ ਸਰਪ੍ਰਸਤ ਇਹੀ ਚਲਾ ਰਿਹਾ ਪੰਜਾਬ ਨੂੰ। ਤਾਂ ਸੋ ਮੈਂ ਇਹਨਾਂ ਦੇ ਨਾਲ ਆਇਆ ਸੀ। ਇਹਨਾਂ ਨੇ ਕਿਹਾ ਸੀ ਕਿ ਪ੍ਰਧਾਨ ਜੀ, ਤੁਸੀਂ ਮੇਰੇ ਨਾਲ ਚੱਲੋ, ਮੈਂ ਇਕੱਲੇ ਨਹੀਂ ਜਾਣਾ, ਕਿਉਂਕਿ ਕਈ ਜਗ੍ਹਾ ਤੇ ਹੁੰਦਾ ਵੀ ਨਹੀਂ ਪਤਾ ਪੂਰਾ ਪ੍ਰਧਾਨ ਜੀ ਨੂੰ। ਸੋ ਸਾਡੇ ਪ੍ਰਧਾਨ ਜੀ ਇੱਧਰ ਆ ਜਾਓ। ਸਾਡੇ ਜਿਹੜਾ ਹੈਗਾ ਸੀਗਾ ਉਹਦੇ 'ਚ ਆ ਜਾਓ ਇੱਧਰ। ਸਾਡਾ ਉਹਦੇ 'ਚ ਜਿਹੜਾ ਇਹਨੂੰ ਲੈ ਕੇ ਅਸੀਂ ਇਹ ਆ ਵੀ ਇਹਦੀ ਇੱਕ ਚੋਣ ਕਰਾਉਣ ਲੱਗੇ, ਪਹਿਲੀ ਵਾਰੀ ਹੋਣ ਲੱਗੀ ਜਿਹੜੀ ਚੋਣ ਆ, ਅੱਜ ਤੱਕ ਟਰੱਕ ਯੂਨੀਅਨ ਦੀ ਚੋਣ ਨਹੀਂ ਹੋਈ ਪੰਜਾਬ ਦੀ। ਉਹਦੀਆਂ ਵੋਟਾਂ ਪੈਣਗੀਆਂ। ਵਿਰਕ ਸਾਹਿਬ ਦੀ, ਸਰਦਾਰ ਰਾਮਪਾਲ ਸਿੰਘ ਜੀ ਬਹਿਣੀਵਾਲ ਸਾਹਿਬ, ਇਹਨਾਂ ਦੀ ਜਿਹੜੀ ਆ ਸਾਰੀ ਜਿਹੜਾ ਹੈਗਾ ਆ ਇਹ ਗਠਨ ਕਰਨਗੇ, ਕਮੇਟੀ ਬਣਾਉਣੀ, ਚਾਰ ਮੈਂਬਰਾਂ ਦੀ ਬਣਾਉਣੀ, ਪੰਜ ਦੀ ਬਣਾਉਣੀ। ਉਹ VOTING ਜਿਹੜੀ ਬੰਦ ਸੀਲਿੰਗ ਲਿਫਾਫੇ ਦੇ ਵਿੱਚ ਹੋਊਗੀ, ਇੱਕ ਟਰੱਕ ਯੂਨੀਅਨ ਦੀ ਇੱਕ ਵੋਟ ਹੋਊਗੀ। ਉਹਨੂੰ ਲੈ ਕੇ ਮੈਂ ਕਹਿਣਾ ਆਇਆ ਸੀ ਕਿ ਪੰਜਾਬ ਦੇ ਟਰੱਕ ਆਪਰੇਟਰ ਉਹਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਜਿਹੜੇ ਯੂਨੀਅਨ ਦੇ ਪ੍ਰਧਾਨ ਸਾਹਿਬਾਨ ਨੇ, ਕਮੇਟੀ ਦੇ ਵਿੱਚ ਮਤੇ ਪਾਓ, ਆਪਣੀਆਂ ਕੀ ਮੰਗਾਂ ਆ ਤੁਹਾਡੀਆਂ, ਕੀ ਤੁਸੀਂ ਚਾਹੁੰਦੇ ਸਾਡੀ ਟਰੱਕ ਯੂਨੀਅਨ ਦੀ ਕਿਹੜੀ ਸਾਡੀ ਆਪਣੀ ਲੋਕਲ ਮੰਗ ਕੀ ਆ, ਉਹ ਵਿੱਚ ਦਰਜ ਕਰੋ ਆਪਣੇ ਮਤੇ ਦੇ ਵਿੱਚ। ਉਹਨੂੰ ਕਮੇਟੀ ਦਾ ਮਤਾ ਪਾ ਕੇ ਨਾਲ ਉਹਦੀ ਫੋਟੋ ਕਾਪੀ ਲਾ, ਨਾਲ ਆਪਣਾ ਲੈਟਰ ਹੈਡ ਉੱਤੇ ਲਾ ਕੇ ਵੋਟ ਦੇ ਵਿੱਚ ਇਹ ਲਿਖਿਆ ਜਾਵੇ ਕਿ ਅਸੀਂ ਫਲਾਣੇ ਬੰਦੇ ਨੂੰ ਵੋਟ ਪਾਉਣਾ ਚਾਹੁੰਦੇ ਆ, ਜਿਹੜੇ ਵੀ ਇਲੈਕਸ਼ਨ ਲੜ ਰਹੇ, ਜਾਂ ਖਾਲੀ ਥਾਂ ਰੱਖ ਲਓ, ਉਧਰ ਨੂੰ ਭਰ ਲਓ।
ਇਹ ਤੇ ਕੈਂਡੀਡੇਟ ਜਿਹੜੇ ਹੈਗੇ ਨੇ
ਕੈਂਡੀਡੇਟ ਯਾਰ ਐਲਾਨ ਹੀ ਹੈ, ਇੱਕ ਸਾਡੇ ਤੁਹਾਡੇ ਵੱਲੋਂ ਲੜਨਾ ਹੈ, ਇੱਕ ਕੋਈ ਹੋਰ ਜਿਹੜਾ ਮਰਜ਼ੀ ਲੜ ਲਵੇ, ਇੱਕ ਹੈਪੀ ਸੰਧੂ ਸਾਡਾ ਸਾਰਾ।
ਆਪ ਕੈਂਡੀਡੇਟ ਹੋ ਜਾਂ ਕੋਈ?
ਨਹੀਂ, ਮੈਂ ਹਲੇ ਕੋਈ ਕੈਂਡੀਡੇਟ ਨਹੀਂ ਹੈਗਾ।
ਇਹੀ ਨੇ ਬਸ ਤੁਸੀਂ।
ਚਲੋ, ਉਹ ਜਿਹੜੀ ਗੱਲ ਆ, ਉਹ ਜੋ ਸੰਗਤ ਜਿਵੇਂ ਕਹੂਗੀ ਉਹ ਉਸ ਤਰੀਕੇ ਨਾਲ ਲਾ ਲਓ।
ਉਹ ਐਟ ਅ ਟਾਈਮ ਕੈਂਡੀਡੇਟ ਜਾਣੀ ਕਿ ਦਿਖਾਉਂਗੇ?
ਕੋਈ ਗੱਲ ਨਹੀਂ, ਆਪਾਂ ਉਦੋਂ 1 ਵਜੇ ਲਿਖਾਉਣਾ ਆ, ਜੋ ਸੰਗਤ ਕਹੂਗੀ। ਮੈਂ ਨਹੀਂ ਵੈਸੇ ਕੈਂਡੀਡੇਟ
ਤੁਸੀਂ ਵੋਟਾਂ ਵਾਲੀਆਂ ਗੱਲਾਂ ਕਰਦੇ ਹੋ, ਪਿਛਲੀ ਸਰਕਾਰ ਨੇ ਵੀ ਟਰੱਕ ਯੂਨੀਅਨਾਂ ਭੰਗ ਕੀਤੀ ਤੇ ਮੌਜੂਦਾ ਸਰਕਾਰ ਵੀ ਕਹਿੰਦੀ ਵੀ ਟਰੱਕ ਯੂਨੀਅਨਾਂ ਸਾਡੇ ਵੱਲੋਂ ਭੰਗ ਕੀਤੀਆਂ ਹੋਈਆਂ ਨੇ। ਇਹਦੇ ਬਾਰੇ ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਮੈਨੂੰ ਇੱਕ ਗੱਲ ਦੱਸੋ, ਮੈਨੂੰ ਸਰਕਾਰਾਂ ਤੋਂ ਬੜੀ ਇਸ ਗੱਲ ਦੀ ਆਉਂਦੀ ਆ, ਟਰੱਕ ਯੂਨੀਅਨ ਯਾਰ ਇਹਨਾਂ ਨੇ ਬਣਾਈ ਆ, ਇਹਨਾਂ ਨੇ ਮਾਨਤਾ ਦਿੱਤੀ ਸਾਨੂੰ ਕੋਈ? ਟਰੱਕ ਯੂਨੀਅਨ ਤੁਸੀਂ ਐਸੋਸੀਏਸ਼ਨ ਬਣਾਈ ਆ ਪ੍ਰਧਾਨ ਸਾਹਿਬ, ਸਾਡੇ ਲੋਕ ਆ, ਅਸੀਂ ਸਿਰ ਜੋੜ ਕੇ ਬੈਠ ਗਏ ਇੱਕ ਥਾਂ ਤੇ। ਮੰਨ ਲਓ ਅੱਜ ਭਵਾਨੀਗੜ੍ਹ ਦੇ ਵਿੱਚ ਬੈਠੇ ਆ, ਇਹਨਾਂ ਪਿੰਡਾਂ ਦੇ ਲੋਕ ਇੱਕ ਥਾਂ ਤੇ ਬੈਠ ਕੇ ਕਹਿੰਦੇ ਆ ਵੀ ਅਸੀਂ ਰਲ ਮਿਲ ਕੇ ਕੰਮ ਕਰਨਾ, ਬਰਾਬਰ ਕੰਮ ਕਰਨਾ। ਇਹ 'ਚ ਸਰਕਾਰ ਨੂੰ ਕੀ ਤਕਲੀਫ ਆ? ਮੈਂ ਪਿਛਲੇ ਦਿਨੀ ਕੀਰਤਪੁਰ ਸਾਹਿਬ ਜਾ ਗਿਆ, ਬਾਕੀ ਯੂਨੀਅਨ ਦਾ ਦੌਰਾ ਕਰਦਾ, ਹੋ ਕੀ ਰਿਹਾ, ਸਾਨੂੰ ਵਿਤਕਰਾ ਕਿਉਂ ਹੋ ਰਿਹਾ? ਦੇਖੋ, ਜਿਹੜੀ ਗੱਲ ਸਹੀ ਹੈ, ਭਾਵੇਂ ਪੰਜਾਬ ਦੀ ਸਰਕਾਰ ਹੈ, ਜੋ ਗਲਤ ਹੋ ਰਿਹਾ ਉਹਨੂੰ ਗਲਤ ਨੂੰ ਗਲਤ ਕਿਹਾ ਜਾਊਗਾ। ਪੰਜਾਬ ਦੀ ਸਰਕਾਰ ਨੇ, ਮੈਂ ਉੱਥੇ ਗਿਆ ਤੇ ਪਤਾ ਲੱਗਾ ਵੀ ਹਿਮਾਚਲ ਦੀਆਂ ਗੱਡੀਆਂ ਇੱਥੋਂ ਆ ਕੇ ਭਰ ਰਹੀਆਂ ਤੇ ਸਾਨੂੰ ਹਿਮਾਚਲ ਦੇ ਵਿੱਚ ਭਰਨ ਨਹੀਂ ਦਿੱਤਾ ਜਾ ਰਿਹਾ। ਉਹ ਵਿਤਕਰਾ ਹੈ ਪੰਜਾਬ ਦੇ ਨਾਲ। ਸਾਡੀ ਬਦਕਿਸਮਤੀ ਆ ਕਿ ਅਸੀਂ ਪੰਜਾਬ 'ਚ ਪੈਦਾ ਹੋਏ, ਅਸੀਂ ਟੈਕਸ ਦੇ ਰਹੇ ਹਾਂ ਸਾਰਾ ਕੁਝ ਪੰਜਾਬ ਨੂੰ।
ਇਹ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ, ਅਗਰ ਕਹਿੰਦੇ ਕੋਈ ਟਰੱਕ ਯੂਨੀਅਨ ਮੇਰਾ ਗੁੰਡਾਗਰਦੀ ਕੋਈ ਡਰਾਈਵਰ ਕਰਦਾ ਤਾਂ ਮੈਨੂੰ ਸਿੱਧਾ ਦੱਸੋ, ਮੈਂ ਉਹਦਾ ਹੱਲ ਕਰੂੰਗਾ। ਉਹਦੇ
ਯਾਰ, ਮੈਂ ਇਸ ਗੱਲ ਤੇ ਅਸੀਂ ਆਪ ਐਗਰੀ ਕਰਦੇ ਹਾਂ, ਜੇ ਕੋਈ ਗੁੰਡਾਗਰਦੀ ਕਰਦਾ ਉਹਦੀ ਕਮੇਟੀ ਬਣਾਓ, ਐਸਡੀਐਮ ਸਾਹਿਬ ਨੂੰ ਇੰਚਾਰਜ ਬਣਾਓ, ਉੱਤੇ ਕਾਰਵਾਈ ਕਰੋ ਜਿਹੜਾ ਪ੍ਰਧਾਨ ਗੁੰਡਾਗਰਦੀ ਕਰਦਾ। ਜੇ ਇੱਕ ਬੰਦਾ ਗੁੰਡਾਗਰਦੀ ਕਰਦਾ ਤਾਂ ਸਾਰਾ ਪੰਜਾਬ ਥੋੜੀ ਗਲਤ ਹੋ ਗਿਆ। ਅੱਜ ਕੀ ਨਹੀਂ ਹੁੰਦਾ ਪੰਜਾਬ ਦੇ ਵਿੱਚ? ਜੇ ਕਿਸੇ ਦਿਨ ਟਾਈਮ ਲੱਗਾ ਫਿਰ ਇਹ ਵੀ ਦੱਸਾਂਗੇ ਕੀ ਪੰਜਾਬ 'ਚ ਨਹੀਂ ਹੁੰਦਾ। ਮੈਨੂੰ ਇੱਕ ਗੱਲ ਦੱਸੋ, ਮੁੱਖ ਮੰਤਰੀ ਸਾਹਿਬ ਇਹ ਵੀ ਦੱਸਣਾ ਚਾਹੀਦਾ ਨਾ। ਮੁੱਖ ਮੰਤਰੀ ਸਾਹਿਬ ਕਹਿੰਦੇ ਗੋਰੇ ਆਉਣਗੇ ਬਾਹਰੋਂ ਆ ਕੇ, ਵਿਦੇਸ਼ 'ਚੋਂ ਆ ਕੇ ਕੰਮ ਕਰਨਗੇ। ਮੈਨੂੰ ਤਾਂ ਇਹ ਲੱਗਦਾ ਕਿ ਹਿਮਾਚਲ ਦੇ ਜੀਣ ਦਾ ਸਾਡੇ ਰੰਗ ਥੋੜੇ ਪੱਕੇ ਆ, ਹਿਮਾਚਲ ਜੀ ਦਾ ਰੰਗ ਗੋਰੇ ਆ। ਕਿਤੇ ਇਹਨਾਂ ਨੂੰ ਕਹਿੰਦੇ ਸੀ ਵੀ ਇਹ ਜਿਹੜੇ ਹਿਮਾਚਲ ਤੋਂ ਆ ਕੇ ਪੰਜਾਬ 'ਚ ਕੰਮ ਕਰ ਰਹੇ ਨੇ, ਇਹਨਾਂ ਨੂੰ ਗੋਰੇ ਨਾ ਕਹਿੰਦੇ ਹੁਣ ਮੈਨੂੰ ਲੱਗਦਾ, ਕਿਉਂਕਿ ਟੈਕਸ ਅਸੀਂ ਪੰਜਾਬ ਨੂੰ ਦਈਏ, ਉਹ ਟੈਕਸ ਕਿਹਨੂੰ ਦਿੰਦੇ? ਹਿਮਾਚਲ ਗੌਰਮੈਂਟ ਨੂੰ। ਹਿਮਾਚਲ ਗੌਰਮੈਂਟ ਕੋਈ ਮਾੜਾ ਕਹੇ ਯਾਰ, ਮੈਂ ਕਹਿੰਦਾ ਉਹ ਗੌਰਮੈਂਟ ਚੰਗੀ ਆ ਜਿਹੜੀ ਕਹਿੰਦੀ ਮੈਂ ਆਪਣੇ ਲੋਕਲ ਬੰਦਿਆਂ ਨੂੰ ਕੰਮ ਦੇਣਾ। ਉਹ ਕੀ ਕਹਿੰਦੇ ਆ? ਇੰਡਸਟਰੀ ਸਾਡੇ ਲੱਗੀ ਆ, ਧੂੰਆਂ ਸਾਡੇ ਬੰਦੇ ਫੱਕਦੇ ਇਹਦਾ, ਤੇ ਇਹਦਾ ਲਾਭ ਵੀ ਸਾਡੇ ਬੰਦਿਆਂ ਨੂੰ ਹੋਵੇ, ਨੌਕਰੀਆਂ ਵੀ ਸਾਡੇ ਬੰਦਿਆਂ ਨੂੰ ਮਿਲਣ। ਅੱਜ ਪੰਜਾਬ ਨਾਲ ਕੀ ਹੋ ਰਿਹਾ? ਪੰਜਾਬ ਦੇ ਵਿੱਚ ਹੋਰ ਸੁਣ ਲਓ, ਨਵਾਂ ਕਾਨੂੰਨ ਆ ਗਿਆ। ਹਿਮਾਚਲ ਮੇਰਾ ਵਿਸ਼ਾ ਨਹੀਂ, ਪਰ ਚਲੋ ਦੱਸ ਦਿੰਦੇ ਹਾਂ। ਹਿਮਾਚਲ ਉੱਤਰਾਖੰਡ ਦੇ ਵਿੱਚ ਕੋਈ ਪੰਜਾਬੀ ਜਾ ਕੇ, ਕੋਈ ਵੀ ਬੰਦਾ ਬਾਹਰਲੇ ਕੰਟਰੀ ਦਾ, ਆਪਣੇ ਬਾਹਰਲੀ ਸਟੇਟ ਦਾ ਜ਼ਮੀਨ ਨਹੀਂ ਲੈ ਸਕਦਾ। ਤੇ ਪੰਜਾਬ ਵਿੱਚ ਕੀ ਆ? ਅੱਧਾ ਚੰਡੀਗੜ੍ਹ ਹਿਮਾਚਲ ਦੇ ਨਾਲ ਭਰਿਆ ਹੋਇਆ। ਜੇ ਸਾਡੇ ਵੀ ਕਾਨੂੰਨ ਉਹ ਲਾਗੂ ਹੋਣਾ ਚਾਹੀਦਾ। ਜੇ ਅੱਜ ਹਿਮਾਚਲ ਦੇ ਵਿੱਚ ਕਾਨੂੰਨ ਹੈ ਗੌਰਮੈਂਟ ਦਾ, ਜੇ ਸਾਡੀ ਬੱਸ 100 ਕਿਲੋਮੀਟਰ ਹਿਮਾਚਲ ਜਾਊਗੀ, ਹਿਮਾਚਲ ਦੀ ਬੱਸ ਵੀ 100 ਕਿਲੋਮੀਟਰ ਸਾਡੇ ਜਾਊਗੀ। ਜੇ ਹਿਮਾਚਲ ਸਾਨੂੰ ਕੰਮ ਨਹੀਂ ਦਿੰਦਾ ਟਰੱਕ ਆਪਰੇਟਰਾਂ ਨੂੰ, ਤੇ ਅਸੀਂ ਪੰਜਾਬ ਦੇ ਟਰੱਕ ਆਪਰੇਟਰ ਕਿਉਂ ਕੰਮ ਕਰਨ ਦੇਵਾਂਗੇ? ਨਹੀਂ ਕੰਮ ਕਰਨ ਦੇਵਾਂਗੇ।
ਕੇਂਦਰ ਸਰਕਾਰ ਜਿਹੜੇ ਕਾਨੂੰਨ ਲੈ ਕੇ ਆ ਰਹੀ ਹੈ, ਉਹਦੇ ਬਾਰੇ ਕਿਵੇਂ ਰਾਏ ਹੈ ਤੁਹਾਡੀ?
ਸਾਰਾ ਜਿਹੜਾ ਤਾਣਾ ਬਾਣਾ ਆ, ਰੌਲਾ ਜਿਹੜਾ ਚੱਲ ਰਿਹਾ, ਉਹ ਕੇਂਦਰ ਸਰਕਾਰ ਦੇ ਖਿਲਾਫ ਚੱਲ ਰਿਹਾ। ਯਾਰ, ਕਿਹੜਾ ਕਾਨੂੰਨ ਲੈ ਕੇ ਆਏ ਹੋ ਤੁਸੀਂ? ਤੁਸੀਂ ਕਾਨੂੰਨ ਲੈ ਕੇ ਆਏ ਹੋ, ਜੇ ਐਕਸੀਡੈਂਟ ਜਾਂ ਲਾਪਰਵਾਹੀ ਦੇ ਨਾਲ ਹੁੰਦਾ ਆ ਤੇ ਤੁਸੀਂ ਉਹਦੇ ਵਿੱਚ ਲਾਪਰਵਾਹੀ ਐਕਸੀਡੈਂਟ ਹੋਣ ਦੇ ਵਿੱਚ 10 ਸਾਲ ਦੀ ਸਜ਼ਾ, 10 ਲੱਖ ਰੁਪਈਆ ਜੁਰਮਾਨਾ। ਨਾਲ ਨਾਲ ਕੀ ਕਿਹਾ ਜਾਂਦਾ ਕਿ ਇਹ ਜਿਹੜੀ ਸਜ਼ਾ ਆ, ਇਹ ਕਤਲ ਦੇ ਬਰਾਬਰ ਹੋਊਗੀ। ਉਹ ਯਾਰ, ਕਤਲ ਤਾਂ ਸੋਚ ਕੇ ਬੰਦਾ ਕਰਦਾ ਵੀ ਇਹਨੂੰ ਮਾਰਨਾ ਅੱਜ ਯਾਰ, ਠੋਕਿਆ ਮਾਰ ਠੋਕ ਮਾਰਨਾ ਹੀ ਮਾਰਨਾ, ਉਹਨੇ ਮਾਰਿਆ। ਜਿਹੜਾ ਐਕਸੀਡੈਂਟ ਉਹਦਾ 7 ਹੁੰਦਾ, ਕੋਈ ਕੁੱਤਾ ਵੀ ਮਾਰਨਾ ਚਾਹੁੰਦਾ ਵੀ ਕੁੱਤਾ ਮਰ ਜਾਵੇ ਮੇਰੀ ਗੱਡੀ ਥੱਲੇ ਆ ਕੇ। ਪਰ ਤੁਸੀਂ ਕਰ ਕੀ ਰਹੇ ਹੋ? ਕਿਹਨੇ ਦੇਸ਼ ਆਜ਼ਾਦ ਕਰਾਇਆ? ਸ਼ਹੀਦ ਆਜ਼ਮ ਭਗਤ ਸਿੰਘ ਨੇ, ਪੰਜਾਬੀਆਂ ਦੀ ਦੇਣ ਆ। 92% ਸਾਡੀਆਂ ਕੁਰਬਾਨੀਆਂ, 2% ਸਾਡੀ ਆਬਾਦੀ। ਕਿਹਨੇ ਸ਼ਹਾਦਤ ਦਿੱਤੀ? ਗੁਰੂ ਤੇਗ ਬਹਾਦਰ ਜੀ ਨੇ, ਕਹਿਣ ਗੁਰੂ ਗੋਬਿੰਦ ਸਿੰਘ ਜੀ ਦੇ ਕਹਿਣ ਤੇ। ਛੋਟੀ ਉਸ ਉਮਰ ਦੇ ਵਿੱਚ ਮੇਰਾ ਨਹੀਂ ਖਿਆਲ ਕਿ ਕੋਈ ਬਾਪ ਆਪਣੇ ਪੇ ਨੂੰ ਇਹ ਵੀ ਕਹਿ ਸਕਦਾ ਵੀ ਤੂੰ ਵਿਦੇਸ਼ ਜਾਣਾ ਤੇ ਜਾਇਆ। ਸੋ ਇਹਨਾਂ ਗੱਲਾਂ ਨੂੰ ਅੱਜ ਮੋਦੀ ਜੀ, ਅਮਿਤ ਸ਼ਾਹ ਜੀ ਐਡਾ ਸਹਿ ਰਿਹਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿਹੜੇ ਕਾਨੂੰਨ ਤੁਸੀਂ ਬਣਾਉਂਦੇ ਹੋ। ਜੇ ਤੁਸੀਂ ਇਹ ਬਣਾ ਰਹੇ ਹੋ ਕਿ ਪੰਜਾਬ ਦੇ ਲੋਕਾਂ ਨੂੰ ਮਾਰਨਾ, ਪੰਜਾਬੀਆਂ ਨਾਲ ਤੁਹਾਡੀ ਈਰਖਾ ਹੈ ਕੋਈ? ਤੁਸੀਂ ਗੱਲਾਂ ਕਰਦੇ ਪੰਜਾਬ ਦੇ ਹਿਤੈਸ਼ੀ, ਅੱਜ ਜਾਖੜ ਸਾਹਿਬ ਅਬੋਹਰ ਵਾਲੇ ਮਹਾਰਾਜਾ ਸਾਹਿਬ, ਪਹਿਲਾਂ ਇੱਕ ਕੈਪਟਨ ਅਮਰਿੰਦਰ ਸਿੰਘ ਮਹਾਰਾਜਾ ਸੀ, ਉਹਦੇ ਨਾਲ ਹੀ ਇਹ ਸਿਰ ਜੋੜ ਕੇ ਬਹਿੰਦਾ ਹੁੰਦਾ ਸੀ। ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਇਹਨਾਂ ਦੋ ਲੀਡਰਾਂ ਨੇ ਕੀਤਾ ਹੈ। ਜੇ ਪੰਜਾਬ ਦਾ ਬੇੜਾ ਗਰਕ ਕੀਤਾ, ਦੋਨਾਂ ਲੀਡਰਾਂ ਨੇ ਕੀਤਾ।
ਸੰਧੂ ਜੀ, ਅਸੀਂ ਦੇਖਿਆ ਜਦੋਂ ਪਿਛਲੇ ਦਿਨ ਤੁਸੀਂ ਜਦੋਂ ਵਿਰੋਧ ਕਰ ਰਹੇ ਸੀ ਤਾਂ ਤੁਹਾਡੇ ਜਿਹੜੀ ਕਮੈਂਟਬਾਜ਼ੀ ਤੁਹਾਡੇ ਦੇ ਖਿਲਾਫ ਬਹੁਤ ਜ਼ਿਆਦਾ ਕਰ ਰਹੇ ਸੀ ਲੋਕ, ਅਸੀਂ ਸੋਸ਼ਲ ਮੀਡੀਆ ਤੇ ਦੇਖਿਆ। ਤੁਹਾਨੂੰ ਕਿਵੇਂ ਲੱਗਦਾ ਵੀ ਕੋਈ ਵਿਰੋਧੀ ਹੈ ਜਾਂ ਕਿਵੇਂ ਸਰਕਾਰਾਂ ਦੀ ਕੋਈ ਨੀਤੀ ਚੱਲ?
ਦੇਖੋ, ਇਹ ਸਰਕਾਰਾਂ ਕਰਾਉਂਦੀਆਂ ਹੁੰਦੀਆਂ। ਤੁਸੀਂ ਮੇਰਾ ਫੇਸਬੁੱਕ ਪੇਜ ਦੇਖ ਲਓ, ਮੇਰਾ ਮੁੰਡਾ ਕਹਿੰਦੇ ਡੀਐਸਪੀ ਲੱਗਾ ਹੋਇਆ, ਮੇਰਾ ਮੁੰਡਾ ਕੈਨੇਡਾ ਦਿਹਾੜੀਆਂ ਕਰਦਾ। ਮੈਂ ਮਲੰਗ ਆਦਮੀ ਹਾਂ, ਮੈਂ ਕਹਿੰਦਾ ਮੇਰਾ ਅਕਾਊਂਟ ਚੈੱਕ ਕਰੋ। ਮੈਂ ਦੱਸਿਆ ਉਦੋਂ ਅੱਜ ਏਡੀਜੀਪੀ ਇੰਟੈਲੀਜੈਂਸ ਨੂੰ, ਕਹਿੰਦੇ ਐਡੀ ਕਿਤਾਬ ਹੈ, ਤੇਰੇ ਬਾਰੇ ਕੁਝ ਵੀ ਹੈ ਨਹੀਂ। ਮੈਂ ਕਹਿੰਦਾ ਮੇਰੇ ਹੁਣ ਅਕਾਊਂਟ ਚੈੱਕ ਕਰਾ ਲਓ, ਅੱਜ ਵੀ ਲੱਖ ਰੁਪਈਆ ਬੈਲੈਂਸ ਹੋਵੇ, ਕਹਿ ਦਿਓ ਗਲਤ ਆ। ਸੋ ਜੇ ਮੈਂ ਕੋਈ ਜਾਇਦਾਦ ਬਣਾਈ, ਕੁਝ ਬਣਾਇਆ, ਮੈਂ ਜਦੋਂ ਦਾ ਲੜਦਾ ਆਪਣੇ ਕੋਲ ਲੜਦਾ, ਕਰੋੜ ਰੁਪਏ ਆਪਣੇ ਕੋਲ ਉਜਾੜਿਆ ਹੋਊਗਾ। ਮੈਂ ਕਿਹਾ ਯਾਰ ਕੰਮ ਕਰਨਾ ਟਰੱਕਾਂ ਵਾਲੇ ਲਈ ਲੜਨਾ ਲੜਨਾ। ਦੂਜੀ ਗੱਲ ਮੈਂ ਤੁਹਾਨੂੰ ਇਹ ਕਹਿ ਦੇਵਾਂ, ਜਿਹੜੇ ਕਹਿੰਦੇ ਆ ਉਹਨੂੰ ਕਹੋ ਹੈਪੀ ਸੰਧੂ ਨੇ ਪਿੰਡ ਜਾ ਕੇ ਆਪਣੇ 1.5 ਕਰੋੜ ਰੁਪਏ ਲਾ ਕੇ ਟਰਸਟ ਬਣਾਇਆ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ। ਮੈਂ ਨਹੀਂ ਬਣਾਇਆ, ਉੱਪਰ ਵਾਲੇ ਨੇ ਬਣਾਇਆ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ। ਆਪਣੀ ਜਿੱਦੀ ਨਿੱਜੀ ਜਾਇਦਾਦ ਜਿਹੜੀ ਆ 30 ਮਾਲੇ ਜੀਟੀ ਰੋਡ ਦੇ ਉੱਤੇ 90 ਲੱਖ ਦੀ ਜਗ੍ਹਾ ਦਾ ਟਰਸਟ ਨੂੰ ਦਾਨ ਕਰਤੀ ਹੈ। ਚਲੋ ਟਰਸਟ ਚੱਲੇ ਜਿਹੜਾ ਕਿ ਲੋਕਾਂ ਦਾ ਭਲਾ ਕਰੇ। ਜਿਹੜੇ 250 ਰੁਪਏ ਫੁੱਲ ਬਾਡੀ ਚੈੱਕਅਪ ਕਰਦੇ ਆ, 10 ਰੁਪਏ ਓਪੀਡੀ ਆ, ਐਕਸਰੇ ਮਸ਼ੀਨ ਲਾ ਰਹੇ ਆ ਜਿਹੜੀ 20 ਰੁਪਏ ਚ ਐਕਸਰੇ ਕਰਾਂਗੇ। ਇਦਾਂ ਦੇ ਕੰਮ ਕਰਨਾ ਚਾਹੁੰਦੇ ਆ ਜੇ ਮੈਂ
ਜਿਹੜੇ ਵੋਟਾਂ ਲੈ ਕੇ ਤੁਸੀਂ ਲੜ ਰਹੇ ਹੋ, ਮੇਨ ਮੁੱਦੇ ਕੀ ਰਹਿਣਗੇ ਤੁਹਾਡੇ ਟਰੱਕ ਆਪਰੇਟਰਾਂ ਲਈ ਤੇ ਲੋਕਾਂ ਦੇ ਹੱਕਾਂ ਦੇ ਮੰਗਾਂ?
ਪਹਿਲਾਂ ਤੇ ਸਰਕਾਰ ਤੋਂ ਕਾਲਾ ਕਾਨੂੰਨ ਵਾਪਸ ਕਰਾਉਣਾ, ਉਹ ਹਰਗਿਜ਼ ਕਰਾਉਣਾ ਹੀ ਕਰਾਉਣਾ ਆ। ਦੂਜਾ ਜਿਹੜਾ ਮੁੱਦਾ ਹੈ, ਪੰਜਾਬ ਸਰਕਾਰ ਨਾਲ 7-8 ਮੰਗਾਂ ਸਾਡੀਆਂ, ਉਹ ਲਗਭਗ ਸਰਕਾਰ ਨਾਲ ਸਹਿਮਤੀ ਬਣ ਗਈ ਆ। ਸਰਕਾਰ ਕਰਨ ਨੂੰ ਤਿਆਰ ਆ। ਜੇ ਸਰਕਾਰ ਕਰਨ ਨੂੰ ਤਿਆਰ ਆ, ਅਸੀਂ ਸਰਕਾਰ ਦੀ ਜੈ ਜੈਕਾਰ ਕਰਾਵਾਂਗੇ। ਜੇ ਸਰਕਾਰ ਨੇ ਨਾ ਕੀਤੀਆਂ, ਇਲੈਕਸ਼ਨ ਦੇ ਸਾਲ ਆ ਦੋਨਾਂ ਸਰਕਾਰਾਂ ਦੇ, ਜੇ ਨਾ ਕੀਤੀਆਂ ਸੜਕਾਂ ਤੇ ਉਤਰਾਂਗੇ। ਪੰਜਾਬ ਦੇ ਟਰੱਕ ਆਪਰੇਟਰ ਦੱਸਣਗੇ ਵੀ ਇਸ ਵਾਰੀ ਸਰਕਾਰ ਨੂੰ ਜੇ ਲੋਕਾਂ ਨੇ ਜਿਤਾਇਆ ਨਾ, 92 ਜਿਤਾਏ ਆ, ਤੇ ਇਸ ਵਾਰੀ ਇਹ ਵੀ ਦੇਖ ਲੈਣ। ਮੈਂ ਸਿਰਫ ਇੱਕੋ ਗੱਲ ਕਹਿਣਾ, 13 ਸੀਟਾਂ ਦੇ ਇਲੈਕਸ਼ਨ ਹੈ, ਸਰਕਾਰ ਨੇ ਕੀਤਾ। ਹੁਣ ਵੀ ਤੁਹਾਡੇ ਭਾਵੇਂ ਮੈਨੂੰ ਲੋਕੀ ਗੱਦਾਰ ਕਹਿਣ, ਜੋ ਮਰਜ਼ੀ ਕਹਿਣ, ਮੈਨੂੰ ਨਹੀਂ ਫਰਕ। ਜਿਹੜੀ ਗੱਲ ਮੈਂ ਕਹਿਣੀ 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 ਆ। ਜਦ ਗੱਲ ਬਾਕੀ ਮੈਨੂੰ ਨਹੀਂ ਪਤਾ ਕਿਹਨੇ ਪ੍ਰਧਾਨ ਬਣਨਾ, ਕੀ ਬਣਨਾ, ਕੋਰ ਕਮੇਟੀ ਕਿਹੜੀ ਬਣਨੀ ਆ, ਪਰ ਮੇਰੀ ਸੋਚ ਆ 12 ਜਗ੍ਹਾ ਸਰਕਾਰ ਨੇ ਕੰਮ ਕੀਤਾ, 12 ਜਗ੍ਹਾ ਸਰਕਾਰ ਦੀ ਜੈ ਜੈ ਕਰਾਵਾਂਗੇ। ਜੇ ਚੰਨੀ ਸਾਹਿਬ ਨੇ ਇਲੈਕਸ਼ਨ ਲੜੀ, ਕਿਉਂਕਿ ਚੰਨੀ ਸਾਹਿਬ ਨੇ ਟਰੱਕ ਯੂਨੀਅਨ ਬਹਾਲ ਕੀਤੀਆਂ, ਉਹਦੀ ਜੈ ਜੈਕਾਰ ਕਰਾਉਣੀ ਤੇ ਪੰਜਾਬ ਦੇ ਵਿੱਚ ਕਰਾਵਾਂਗੇ। ਜੇ ਸਰਕਾਰ ਨਾ ਮੰਗ ਮੰਨੀ ਹੋਈ ਸਾਡੀ ਕੋਈ, ਤਾਂ ਸਰਕਾਰ ਦੇ ਉਲਟ ਚੱਲਾਂਗੇ। ਇਹ ਕੰਮ ਇਹਨੂੰ ਹਰਾਉਣ ਵਾਲਾ ਜਿਹੜਾ, ਉਹਨੂੰ ਵੋਟ ਪਾਓ। ਧੰਨਵਾਦ ਜੀ।